ਬੇਟਾ ਪੂਰਾ ਹੋਣ ਦੇ ਵਿੱਚ ਮੈਂ ਡਿੱਗ ਪਈ ਸੀ।
ਓਕੇ।
ਬਹੁਤ ਜ਼ਿਆਦਾ ਜ਼ੋਰ ਨਾਲ ਡਿੱਗੀ, ਜਿੱਥੇ ਉਹਨੂੰ ਨਲਾਇਆ ਸੀ ਉੱਥੇ ਡਿੱਗੀ ਸੀ ਮੈਂ।
ਅੱਛਾ।
ਇਹਨਾਂ ਨੇ ਮੈਨੂੰ ਰਾਤ ਨੂੰ ਆਪਣੀਆਂ ਮਸ਼ੀਨਾਂ ਮਸ਼ੂਨਾਂ ਲਾ ਕੇ, ਆਪਣੀਆਂ ਥੈਰੇਪੀ ਵਾਲੀਆਂ ਚੁੱਕ ਚੱਕ ਕੇ ਇੱਦਾਂ ਲਿਆਂਦਾ ਸੀਗਾ। ਮੈਨੂੰ ਇੱਕ ਤਾਂ ਨੀਂਦ ਨਹੀਂ ਸੀ ਆਉਂਦੀ।
ਨੀਂਦ ਨਹੀਂ ਆਉਂਦੀ ਸੀ।
ਆਹ ਜਦੋਂ ਬੇਟਾ ਪੂਰਾ ਹੋਇਆ ਤੇ ਮੈਨੂੰ ਨੀਂਦ ਹੀ ਆਉਣੋਂ ਹਟ ਗਈ ਸੀ। ਇੱਕ ਜ਼ਿੰਦਗੀ ਦੇ ਵਿੱਚ ਇਹ ਸੋਚ ਲਿਆ ਸੀ ਕਿ ਬਸ ਹੁਣ ਤਾਂ ਨਾ ਜਿੱਦਾਂ ਉਹ ਮੁੱਕ ਗਿਆ, ਇੱਦਾਂ ਅਸੀਂ ਮੁੱਕ ਜਾਣਾ।
ਵੀ ਖਤਮ ਹੋ ਗਈ ਜ਼ਿੰਦਗੀ ਤਾਂ।
ਹਾਂਜੀ। 30 ਸਾਲ ਦੇ ਹੋਏ ਆ।
ਹਾਂਜੀ, 30 ਸਾਲ।
ਉਸ ਤੋਂ ਬਾਅਦ ਪ੍ਰੋਬਲਮਾਂ ਹੀ ਪ੍ਰੋਬਲਮਾਂ ਸੀ।
ਮੰਨ ਜਿਵੇਂ ਇਹ ਮੰਨੀਏ ਵੀ ਅੱਜ ਤੋਂ 20 ਸਾਲ ਹੋ ਗਏ ਪ੍ਰੋਬਲਮਾਂ ਸਟਾਰਟ ਹੋਈਆਂ ਓਕੇ, ਕੰਮ ਕਰਨ ਨੂੰ ਜੀ ਨਾ ਕਰਨਾ, ਸਰੀਰ ਨੂੰ ਥਕਾਵਟ ਰਹਿਣੀ।
ਪ੍ਰੋਬਲਮਾਂ ਹੀ ਪ੍ਰੋਬਲਮਾਂ ਸੀ। ਨਹੀਂ, ਨਹੀਂ। ਔਖਾ ਹੀ ਸੀ ਮਤਲਬ।
ਔਖਾ ਸੀ।
ਜੇ ਅੱਖਾਂ ਬੰਨ੍ਹ ਕੇ ਸੌਣਾ, ਅੱਖਾਂ ਬੰਨ੍ਹ ਕੇ ਇੱਦਾਂ ਘੁੱਟ ਕੇ ਅੱਖਾਂ ਬੰਨ੍ਹ ਕੇ ਸੌਣਾ।
ਅੱਛਾ।
ਦੁਪਹਿਰੇ ਸੌਣਾ ਹੀ ਸੌਣਾ ਆ।
ਓਕੇ।
ਫੇਰ ਉੱਠ ਕੇ ਫੇਰ ਕੰਮ ਕਰਨਾ, ਚਾਹ ਬੜੀ ਪੀਣੀ।
ਆਪੇ ਤੁਹਾਡਾ ਟੈਸਟਾਂ ਤੇ ਲੱਗ ਗਿਆ।
ਦਵਾਈ ਡੇਲੀ ਆਉਂਦੀ ਸੀ ਸਾਡੀ, ਖਾਂਦੇ ਸੀ ਅਸੀਂ।
ਦਵਾਈ ਤੁਹਾਨੂੰ ਡਾਕਟਰਾਂ ਨੇ ਕੀ ਕਿਹਾ, ਕਿੰਨਾ ਟਾਈਮ ਖਾਣੀ ਪਊਗੀ ਸਾਰੀ ਉਮਰ।
ਇਹ ਤਾਂ ਖਾਣੀ ਪੈਣੀ ਸਾਨੂੰ ਕਿਹਾ ਸਾਰੀ ਜ਼ਿੰਦਗੀ, ਸਾਰੀ। ਉਹ ਕਹਿੰਦੇ ਕੋਰੀਅਰ ਕਰ ਦਿਆ ਕਰਾਂਗੇ, ਅਸੀਂ ਬਾਹਰ ਜਾਣਾ ਸੀ ਨਾ।
ਅੱਛਾ ਜੀ। ਆਹ ਕੈਨੇਡਾ ਜਾ ਰਹੇ ਹੋ ਤੁਸੀਂ ਹੁਣ ਵੀ?
ਫਿਰ ਅਸੀਂ ਆਪਣੇ ਹਸਪੀਟਲ ਤੋਂ ਕਰ ਦਿਆ ਕਰਾਂਗੇ।
ਓਕੇ।
ਮੈਨੂੰ ਤਾਂ 15 ਦਿਨਾਂ ਦੇ ਵਿੱਚ ਮੇਰਾ 8-9 ਕਿਲੋ weight ਘਟ ਗਿਆ ਹੈ।
ਮਤਲਬ 15 ਦਿਨਾਂ ਤੋਂ ਬਾਅਦ ਤੁਹਾਡਾ ਜਿਵੇਂ ਰਿਜ਼ਲਟ ਦੀ ਗੱਲ ਕਰੀਏ, 8-9 ਕਿਲੋ weight ਘਟ ਗਿਆ ਜੀ।
ਹਾਂਜੀ। ਹਾਂਜੀ।
ਜਿਵੇਂ ਸਰੀਰ 'ਚ ਦਰਦਾਂ ਦੁਰਦਾਂ ਰਹਿੰਦੀਆਂ ਸੀ?
ਕੋਈ ਨਹੀਂ, ਮੈਨੂੰ ਨਹੀਂ।
ਓਕੇ।
ਬਹੁਤ ਸੋਹਣੀ ਸਿਹਤ ਆ, ਬਹੁਤ ਮਾਲਕ ਦੀ ਕਿਰਪਾ ਆ।
ਮਤਲਬ ਕਿੱਥੇ ਤੁਸੀਂ ਵੀਲ ਚੇਅਰ ਦਾ ਆਸ ਕਰ ਰਹੇ ਸੀ, ਉੱਤੇ ਬੈਠ ਕੇ ਜਾਈਏ ਵੀ ਤੁਰਿਆ ਨਹੀਂ ਜਾਂਦਾ।
ਨਹੀਂ, ਬੇਟੀ ਕਹਿੰਦੀ ਸੀ, ਪਰ ਮੈਂ ਕਿਹਾ ਇਹ ਵੀ ਕਹਿੰਦੇ ਸੀ, ਮੈਨੂੰ ਹੁਣ ਪਤਾ ਆ ਕਿ ਨਹੀਂ, ਮੈਂ ਇੱਦਾਂ ਹੀ ਤੁਰਨਾ।
ਓਕੇ।
ਮੇਰਾ ਸਰੀਰ ਹੀ ਬਹੁਤ ਵਧੀਆ ਹੋਇਆ ਹੈ, ਐਕਟਿਵ ਬਹੁਤ ਆ ਮੈਂ ਅੱਗੇ ਨਾਲੋਂ। ਅੱਗੇ ਬਹੁਤ ਜ਼ਿਆਦਾ ਔਖਾ ਕੰਮ ਸੀ, ਮੈਨੂੰ ਤੇ ਬਹੁਤ ਜ਼ਿਆਦਾ ਰਿਜ਼ਲਟ ਮਿਲਿਆ ਜੀ ਇਹ ਪੀਣ ਦੇ ਨਾਲ।
ਓਕੇ। ਜਾਣਨਾ ਚਾਹਣਗੇ ਵੀ ਮੰਨ ਲਓ ਜਿਵੇਂ ਅੱਜ ਇੰਨੀਆਂ ਦਵਾਈਆਂ ਚੱਲ ਰਹੀਆਂ ਸੀ, ਅੱਜ ਸਾਰੀਆਂ ਦਵਾਈਆਂ ਤੁਹਾਡੀਆਂ ਬੰਦ ਨੇ?
ਬੰਦ, ਬੰਦ, ਨਹੀਂ, ਨਹੀਂ।
ਕੋਈ ਦਵਾਈ ਖਾਣ ਦੀ ਲੋੜ ਨਹੀਂ? ਸਰੀਰ ਤੁਹਾਨੂੰ ਲੱਗਦਾ 20 ਸਾਲ ਪਿੱਛੇ ਚਲਾ ਗਿਆ, ਉਨੀ ਐਨਰਜੀ ਆ ਗਈ, ਉਨੀ ਤਾਕਤ ਆ ਗਈ।
ਹਾਂਜੀ।
ਹਾਂਜੀ ਦੋਸਤੋ, ਅੱਜ ਆਪਾਂ ਮਿਲ ਰਹੇ ਹਾਂ ਜਲੰਧਰ ਦੇ ਨੇੜੇ ਆਲਮਗੀਰ ਦੇ ਵਿੱਚ ਔਰ ਭੈਣ ਜੀ ਤੋਂ ਜਾਣਾਂਗੇ ਭੈਣ ਜੀ ਦਾ ਨਾਮ ਔਰ ਇਹਨਾਂ ਨੇ ਸਰਵਿਸ ਪੈਕ ਯੂਜ਼ ਕੀਤਾ ਔਰ ਕਿੰਨੇ ਟਾਈਮ 'ਚ ਰਿਜ਼ਲਟ ਆਇਆ, ਕਿੰਨੇ ਟਾਈਮ ਤੋਂ ਦਿੱਕਤਾਂ ਸੀ। ਆਪਾਂ ਚੱਲਦੇ ਹਾਂ, ਭੈਣ ਜੀ ਦੀ ਜ਼ੁਬਾਨੀ ਸੁਣਦੇ ਹਾਂ। ਹਾਂਜੀ ਭੈਣ ਜੀ, welcome ਆ ਭੈਣ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਅਸੀਂ ਭਾਜੀ ਇਹ ਹੀ ਤੁਹਾਨੂੰ ਦੱਸਿਆ ਕਿ ਅਸੀਂ ਇਹਨੂੰ ਪੈਕ ਨੂੰ ਪੀਤਾ, 15 ਦਿਨ ਹੀ ਮੈਂ ਤੇ ਪੀਤਾ ਸਾਰਾ ਜੀ।
ਓਕੇ।
ਮੈਨੂੰ ਤਾਂ 15 ਦਿਨਾਂ ਦੇ ਵਿੱਚ ਮੇਰਾ 8-9 ਕਿਲੋ weight ਘਟ ਗਿਆ ਹੈ।
ਮਤਲਬ 15 ਦਿਨਾਂ ਤੋਂ ਬਾਅਦ ਤੁਹਾਡਾ ਜਿਵੇਂ ਰਿਜ਼ਲਟ ਦੀ ਗੱਲ ਕਰੀਏ, 8-9 ਕਿਲੋ weight ਘਟ ਗਿਆ ਜੀ।
ਹਾਂਜੀ। ਹਾਂਜੀ।
ਜਿਵੇਂ ਸਰੀਰ 'ਚ ਦਰਦਾਂ ਦੁਰਦਾਂ ਰਹਿੰਦੀਆਂ ਸੀ?
ਕੋਈ ਨਹੀਂ, ਮੈਨੂੰ ਨਹੀਂ, ਮੈਂ ਅੱਗੇ ਉੱਠਦੀ ਨਹੀਂ ਸੀ।
ਉੱਠ ਹੀ ਨਹੀਂ ਜਾਂਦਾ ਸੀ।
ਦਰਦ ਜੀ ਜਿੱਦਾਂ ਬੰਦਾ ਗੋਡਾ ਕਦੀ ਦੁਖਣਾ ਕਦੀ, ਭਾਵੇਂ ਅਸੀਂ ਵੈਦ ਆ।
ਅੱਛਾ ਜੀ।
ਮੈਂ ਬੇਟਾ ਪੂਰਾ ਹੋਣ ਦੇ ਵਿੱਚ ਮੈਂ ਡਿੱਗ ਪਈ ਸੀ।
ਓਕੇ।
ਬਹੁਤ ਜ਼ਿਆਦਾ ਜ਼ੋਰ ਨਾਲ ਡਿੱਗੀ, ਜਿੱਥੇ ਉਹਨੂੰ ਨਲਾਇਆ ਸੀ ਉੱਥੇ ਡਿੱਗੀ ਸੀ ਮੈਂ।
ਅੱਛਾ।
ਇਹਨਾਂ ਨੇ ਮੈਨੂੰ ਰਾਤ ਨੂੰ ਆਪਣੀਆਂ ਮਸ਼ੀਨਾਂ ਮਸ਼ੂਨਾਂ ਲਾ ਕੇ, ਆਪਣੀਆਂ ਥੈਰੇਪੀ ਵਾਲੀਆਂ ਚੁੱਕ ਚੱਕ ਕੇ ਇੱਦਾਂ ਲਿਆਂਦਾ ਸੀਗਾ।
ਠੀਕ ਹੈ।
ਉਸ ਤੋਂ ਉਦਣ ਤੋਂ ਸ਼ੁਰੂ ਕੀਤਾ, ਮੈਂ ਨਹੀਂ ਸੀ ਪਹਿਲਾਂ ਸ਼ੁਰੂ ਕੀਤਾ, ਇਹ ਪੀਂਦੇ ਹੁੰਦੇ ਸੀਗੇ।
ਠੀਕ ਹੈ।
ਉਸ ਤੋਂ ਬਾਅਦ ਜਿੱਦਣ ਦਾ ਮੈਂ ਸ਼ੁਰੂ ਕੀਤਾ ਵੀ ਅੱਜ ਹੋਰ ਭਰ ਕੇ ਹੋਰ ਜਿਹੜਾ ਇਹਨਾਂ ਨੇ ਕੀਤਾ ਮੇਰਾ ਕੀਤਾ ਕੀਤਾ ਥੈਰੇਪੀ, ਪਰ ਮੈਨੂੰ ਇਹਨਾਂ ਬਹੁਤ ਜ਼ਿਆਦਾ ਫਰਕ ਪਿਆ।
ਬਿਲਕੁਲ ਠੀਕ ਹੋ ਗਏ ਭੈਣ ਜੀ?
ਬਿਲਕੁਲ, ਮੈਂ ਬਿਲਕੁਲ ਸਹੀ ਆ। ਮੇਰਾ ਹੁਣ ਫੇਰ ਵੀ ਮੇਰਾ weight ਵੀ ਘਟਦਾ, ਜਿੱਦਾਂ ਹੁਣ ਅਸੀਂ ਅੱਗੇ ਜਾਣਾ ਸੀ, ਅਸੀਂ ਬਾਹਰ ਜਾਣਾ ਸੀ ਅੱਗੇ, ਮੈਂ ਬੇਟੀ ਆਪਣੀ ਨੂੰ ਲੈਣ ਗਈ ਸੀਗੀ ਐਸੇ ਮਹੀਨੇ, ਐਸੇ ਸਾਲ।
ਇਹਨਾਂ ਤਰੀਕਾਂ 'ਚ ਹੀ। ਮੇਰੇ ਕੋਲੋਂ ਮੇਰੀ ਬੇਟੀ ਵੀ ਰੋ ਪਈ ਸੀ ਕਿ ਮੇਰੇ ਤੋਂ ਏਅਰਪੋਰਟ ਤੁਰ ਨਹੀਂ ਸੀ ਹੁੰਦਾ।
ਓਕੇ।
ਤਾਂ ਹੁਣ ਤਾਂ ਮੈਨੂੰ ਬੇ ਆ ਵੀ ਇਹ ਵੀਲ ਚੇਅਰ ਕਹਿੰਦੇ ਸੀ, ਬੇਟੀ ਵੀ ਕਹਿੰਦੀ, ਮੈਂ ਕਿਹਾ ਨਹੀਂ, ਅਸੀਂ ਉੱਦਾਂ ਹੀ ਚੱਲ ਜਾਣਾ।
ਓਕੇ।
ਬਹੁਤ ਸੋਹਣੀ ਸਿਹਤ ਆ, ਬਹੁਤ ਮਹਾਰਾਜ ਦੀ ਕਿਰਪਾ ਆ।
ਮਤਲਬ ਕਿੱਥੇ ਤੁਸੀਂ ਵੀਲ ਚੇਅਰ ਦਾ ਆਸ ਕਰ ਰਹੇ ਸੀ, ਉੱਤੇ ਬੈਠ ਕੇ ਜਾਈਏ ਵੀ ਤੁਰਿਆ ਨਹੀਂ ਜਾਂਦਾ।
ਨਹੀਂ, ਬੇਟੀ ਕਹਿੰਦੀ ਸੀ, ਪਰ ਮੈਂ ਕਿਹਾ, ਇਹ ਵੀ ਕਹਿੰਦੇ ਸੀ, ਮੈਨੂੰ ਹੁਣ ਪਤਾ ਆ ਕਿ ਨਹੀਂ, ਮੈਂ ਇੱਦਾਂ ਹੀ ਤੁਰਨਾ।
ਓਕੇ।
ਮੇਰਾ ਸਰੀਰ ਹੀ ਬਹੁਤ ਵਧੀਆ ਹੋਇਆ ਆ, ਐਕਟਿਵ ਬਹੁਤ ਆ ਮੈਂ ਅੱਗੇ ਨਾਲੋਂ। ਅੱਗੇ ਬਹੁਤ ਜ਼ਿਆਦਾ ਔਖਾ ਕੰਮ ਸੀ, ਮੈਨੂੰ ਤੇ ਬਹੁਤ ਜ਼ਿਆਦਾ ਰਿਜ਼ਲਟ ਮਿਲਿਆ ਜੀ ਇਹ ਪੀਣ ਦੇ ਨਾਲ।
ਓਕੇ ਜੀ।
ਹਾਂਜੀ ਸਰ।
ਭੈਣ ਜੀ, ਪ੍ਰੋਬਲਮਾਂ ਕੀ ਕੀ ਸੀ ਤੁਹਾਨੂੰ ਮੇਨ?
ਮੈਨੂੰ ਇੱਕ ਤਾਂ ਨੀਂਦ ਨਹੀਂ ਸੀ ਆਉਂਦੀ।
ਨੀਂਦ ਨਹੀਂ ਆਉਂਦੀ ਸੀ।
ਆ ਜਦੋਂ ਬੇਟਾ ਪੂਰਾ ਹੋਇਆ ਤੇ ਮੈਨੂੰ ਨੀਂਦ ਹੀ ਆਉਣੋਂ ਹਟ ਗਈ ਸੀ। ਇੱਕ ਜ਼ਿੰਦਗੀ ਦੇ ਵਿੱਚ ਇਹ ਸੋਚ ਲਿਆ ਸੀ ਕਿ ਬਸ ਹੁਣ ਤਾਂ ਨਾ ਜਿੱਦਾਂ ਉਹ ਮੁੱਕ ਗਿਆ, ਇੱਦਾਂ ਅਸੀਂ ਮੁੱਕ ਜਾਣਾ।
ਵੀ ਖਤਮ ਹੋ ਗਈ ਜ਼ਿੰਦਗੀ ਤਾਂ।
ਹਾਂਜੀ, ਪਰ ਫੇਰ ਵੀ ਜਦੋਂ ਇਹਨਾਂ ਨੇ ਰਾਤ ਨੂੰ ਮੈਂ ਡਿੱਗੀ, ਸਵੇਰ ਨੂੰ ਤਾਂ ਅੱਜ ਹੋਰ ਭਲਕੇ ਹੋਰ ਪੀਣ ਲੱਗ ਪਏ, ਇਹ ਪੈਕ ਪੀਣ ਲੱਗ ਪਏ, ਸਵੇਰ ਵਾਲਾ ਪੀਣ ਲੱਗ ਪਏ, ਦੁਪਹਿਰ ਵਾਲਾ ਪੀਣ ਲੱਗ ਪਏ, ਗੋਲੀ ਖਾਣ ਲੱਗ ਪਏ, ਕੈਪਸੂਲ ਜਿਹਾ। ਇਹ ਇੱਕ ਦਵਾਈ ਨਹੀਂ ਗੀ ਸਰ, ਜੇ ਕੋਈ ਕਹੇ ਨਾ ਦਵਾਈ, ਬਿਲਕੁਲ ਇਹ ਦਵਾਈ ਨਹੀਂ, ਅਸੀਂ ਨਹੀਂ ਇਸ ਨੂੰ ਦਵਾਈ ਮੰਨਦੇ। ਅਸੀਂ ਛੱਡ ਕੇ ਵੀ ਦੇਖਿਆ ਆ।
ਅੱਛਾ ਜੀ।
2-3 ਦਿਨ ਦੇ ਵਿੱਚ ਛੱਡ ਕੇ ਵੀ ਦੇਖਿਆ ਆ।
ਓਕੇ।
ਪਰ ਸਾਨੂੰ ਇਹ ਬਹੁਤ ਵਧੀਆ ਚੀਜ਼ ਆ। 5-7 ਦਿਨ 'ਚ ਮੈਨੂੰ ਤਾਂ ਪਤਾ ਲੱਗ ਗਿਆ ਵਾ।
ਕਿੰਨੇ ਕੁ ਸਾਲਾਂ ਤੋਂ ਭੈਣ ਜੀ ਪ੍ਰੋਬਲਮਾਂ ਸੀ ਤੁਹਾਨੂੰ?
ਮੈਨੂੰ ਭਾਜੀ ਤੁਹਾਨੂੰ ਦੱਸਦੀ ਵੀ ਬੱਚੇ ਹੋਏ ਆ, ਉਦੋਂ ਬਾਅਦ ਜਿਉਂ ਮਤਲਬ 30 ਸਾਲ ਦੇ ਹੋਏ ਆ।
ਜਿਵੇਂ ਵੱਡੇ ਆਪਰੇਸ਼ਨ ਨਾਲ ਬੱਚੇ ਹਾਂਜੀ, 30 ਸਾਲ।
ਉਸ ਤੋਂ ਬਾਅਦ ਪ੍ਰੋਬਲਮਾਂ ਹੀ ਪ੍ਰੋਬਲਮਾਂ ਸੀ।
ਮਤਲਬ ਜਿਵੇਂ ਇਹ ਮੰਨੀਏ ਵੀ ਅੱਜ ਤੋਂ 20 ਸਾਲ ਹੋ ਗਏ ਪ੍ਰੋਬਲਮਾਂ ਸਟਾਰਟ ਹੋਈਆਂ ਓਕੇ, ਕੰਮ ਕਰਨ ਨੂੰ ਜੀ ਨਾ ਕਰਨਾ, ਸਰੀਰ ਨੂੰ ਥਕਾਵਟ ਰਹਿਣੀ।
ਪ੍ਰੋਬਲਮਾਂ ਹੀ ਪ੍ਰੋਬਲਮਾਂ ਸੀ। ਨਹੀਂ, ਨਹੀਂ। ਔਖਾ ਹੀ ਸੀ ਮਤਲਬ।
ਔਖਾ ਸੀ।
ਜੇ ਅੱਖਾਂ ਬੰਨ੍ਹ ਕੇ ਸੌਣਾ, ਅੱਖਾਂ ਬੰਨ੍ਹ ਕੇ ਏਦਾਂ ਘੁੱਟ ਕੇ ਅੱਖਾਂ ਬੰਨ੍ਹ ਕੇ ਸੌਣਾ।
ਅੱਛਾ।
ਦੁਪਹਿਰੇ ਸੌਣਾ ਹੀ ਸੌਣਾ ਆ।
ਓਕੇ।
ਫੇਰ ਉੱਠ ਕੇ ਫੇਰ ਕੰਮ ਕਰਨਾ, ਚਾਹ ਬੜੀ ਪੀਣੀ।
ਠੀਕ ਹੈ।
ਹੁਣ ਅਸੀਂ ਉਦੋਂ ਚਾਹ ਚੂਹ ਨਹੀਂ ਸਾਨੂੰ ਏਡਾ ਵੀ ਚਾਹ ਪੀਣੀ ਆ ਜਾਂ ਕਿੱਦਾਂ ਆ। ਨਾ ਅਸੀਂ ਲਿਮਕੇ ਲੁਮਕੇ ਪੀਂਦੇ ਆ।
ਓਕੇ। ਤੁਸੀਂ ਭੈਣ ਜੀ ਜਿਵੇਂ ਦਵਾਈਆਂ ਲਈਆਂ ਡਾਕਟਰਾਂ ਕੋਲੇ, ਰਿਪੋਰਟਾਂ ਕਰਾਈਆਂ, ਤੁਸੀਂ ਦੱਸ ਰਹੇ ਸੀ, ਕਿੰਨਾ ਖਰਚਾ ਆ ਗਿਆ, ਕੀ ਕਹਿੰਦੇ ਸੀ ਡਾਕਟਰ ਤੁਹਾਨੂੰ?
ਮੇਰੇ ਤਾਂ 25,000 ਰੁਪਈਆ ਦਾ ਮੇਰੇ ਟੈਸਟ ਆਮੀ ਨਾਰਮਲ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ।
ਅੱਛਾ ਜੀ।
ਬਸ ਆਹ ਸੀ, ਆਹ ਪ੍ਰੋਬਲਮ ਸੀ ਕਿ ਮੇਰੇ ਕੋਲ ਉੱਠ ਨਹੀਂ ਹੁੰਦਾ।
ਮੇਰੇ ਕਲਾਊਡ ਸੀ ਜੀ।
ਨਾ ਕੋਈ ਮੈਨੂੰ ਮਤਲਬ ਕਿ ਏਦਾਂ ਦਾ ਸੀ ਨਾ।
ਮੇਰੇ 52,000।
ਓਕੇ, ਤੁਹਾਡਾ ਤਾਂ 52 52,000 ਲੱਗਿਆ ਟੈਸਟਾਂ ਤੇ।
ਹਾਂਜੀ, ਇਹਨਾਂ ਦਾ
ਹਾਂਜੀ।
ਤੁਹਾਡਾ 22-23 ਹਜ਼ਾਰ ਰੁਪਏ ਲੱਗ ਗਿਆ।
25,000 ਦੇ ਲਾਗੇ ਛਾਗੇ।
25,000 ਰੁਪਏ ਤੁਹਾਡਾ ਟੈਸਟਾਂ ਤੇ ਲੱਗ ਗਿਆ।
ਦਵਾਈ ਡੇਲੀ ਆਉਂਦੀ ਸੀ ਸਾਡੀ, ਖਾਂਦੇ ਸੀ ਅਸੀਂ।
ਦਵਾਈ ਤੁਹਾਨੂੰ ਡਾਕਟਰਾਂ ਨੇ ਕੀ ਕਿਹਾ, ਕਿੰਨਾ ਟਾਈਮ ਖਾਣੀ ਪਊਗੀ?
ਇਹ ਖਾਣੀ ਪੈਣੀ ਸਾਨੂੰ ਕਿਹਾ ਸਾਰੀ ਜ਼ਿੰਦਗੀ, ਸਾਰੀ।
ਸਾਰੀ ਉਮਰ।
ਉਹ ਕਹਿੰਦੇ ਕੋਰੀਅਰ ਕਰ ਦਿਆ ਕਰਾਂਗੇ, ਅਸੀਂ ਬਾਹਰ ਜਾਣਾ ਸੀ ਨਾ।
ਅੱਛਾ ਜੀ।
ਫਿਰ ਆਪਣੇ ਹਸਪੀਟਲ ਤੋਂ ਕਰ ਦਿਆ ਕਰਾਂਗੇ।
ਆਓ ਕੈਨੇਡਾ ਜਾ ਰਹੇ ਹੋ ਤੁਸੀਂ ਹੁਣ ਓਕੇ।
ਪਰ ਨਹੀਂ, ਹੁਣ ਅਸੀਂ ਪੈਕ ਪੀ ਕੇ ਬਹੁਤ ਵਧੀਆ ਠੀਕ ਆ।
ਓਕੇ।
ਤਾਂ ਅਸੀਂ ਪੈਕ ਵੀ ਹੁਣ ਲੈ ਜਾਣਾ।
ਜਿਹੜੇ ਲੱਖਾਂ ਪਰਿਵਾਰ ਤੁਹਾਨੂੰ ਦੇਖਣਗੇ ਜੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤੇ ਮੈਸੇਜ ਇਹ ਦੇਣਾ ਚਾਹੁੰਦੇ ਹਾਂ, ਸਾਡੀ ਰਿਕੁਐਸਟ ਆ ਭਾਜੀ, ਅਸੀਂ ਇੱਕ ਦਿਲੋਂ ਮਹਾਰਾਜ ਦਾ ਨਾਮ ਲੈ ਕੇ ਇਹ ਗੱਲ ਕਹਿ ਰਹੇ ਹਾਂ ਕਿ ਇਹ ਦਵਾਈ ਨਹੀਂ, ਇਹ ਬਹੁਤ ਵਧੀਆ ਇੱਕ ਜੂਸ ਆ, ਬਹੁਤ ਵਧੀਆ। ਇਹ ਆਪਾਂ ਅਰਕ ਕੱਢੇ ਹੋਏ ਆ ਇਹਨਾਂ ਨੇ, ਵੈਦਾਂ ਨੇ ਪਹਿਲਿਆਂ ਨੇ, ਇਹ ਉਹ ਜੂਸ ਆ। ਜੇ ਤੁਸੀਂ ਸੋਚੋ ਨਹੀਂ ਇਹ ਕਹਿੰਦੇ ਹੀ ਆ, ਨਹੀਂ ਇਹਨਾਂ ਨੂੰ ਕੋਈ ਪ੍ਰੋਫਿਟ ਆ ਜਾਂ ਇਹਨਾਂ ਨੂੰ ਕੋਈ, ਨਹੀਂ, ਅਸੀਂ ਤੁਹਾਡੇ ਭਲੇ ਲਈ ਕਹਿੰਦੇ ਆ। ਅਸੀਂ ਤਾਂ ਕਹਿੰਦੇ ਪੀਓ ਜ਼ਰੂਰ।
ਦੂਸਰੀ ਚੀਜ਼ ਜਿੰਨੇ ਪਰਿਵਾਰ ਆਪਣੇ ਦੇਖ ਰਹੇ ਨੇ, ਉਹਨਾਂ ਨੂੰ ਇੱਕ ਚੀਜ਼ ਤੁਹਾਨੂੰ ਕੋਈ ਜਾਣਨਾ ਚਾਹਣਗੇ ਵੀ ਮੰਨ ਲਓ ਜਿਵੇਂ ਅੱਜ ਇੰਨੀਆਂ ਦਵਾਈਆਂ ਚੱਲ ਰਹੀਆਂ ਸੀ, ਅੱਜ ਸਾਰੀਆਂ ਦਵਾਈਆਂ ਤੁਹਾਡੀਆਂ ਬੰਦ ਨੇ?
ਹਾਂ, ਅਸੀਂ ਕਹਿੰਦੇ ਬੰਦ, ਬੰਦ।
ਕੋਈ ਦਵਾਈ ਖਾਣ ਦੀ ਲੋੜ ਨਹੀਂ?
ਨਹੀਂ, ਨਹੀਂ।
ਸਰੀਰ ਤੁਹਾਨੂੰ ਲੱਗਦਾ 20 ਸਾਲ ਪਿੱਛੇ ਚਲਾ ਗਿਆ, ਉਨੀ ਐਨਰਜੀ ਆ ਗਈ, ਉਨੀ ਤਾਕਤ ਆ ਗਈ।
ਹਾਂਜੀ।
ਠੀਕ ਹੈ ਜੀ, ਤੇ ਦਵਾਈਆਂ ਤੋਂ ਸਾਰੀ ਤੋਂ ਖਹਿੜਾ ਛੁੱਟ ਗਿਆ।
ਹਾਂਜੀ।
ਮਤਲਬ ਜਿਹੜੇ ਪਰਿਵਾਰ ਆਪਾਂ ਨੂੰ ਘਰਾਂ 'ਚ ਬੈਠੇ ਨੇ ਵੀ ਅਸੀਂ ਠੀਕ ਹੋਵਾਂਗੇ, ਨਹੀਂ ਹੋਵਾਂਗੇ, ਮਤਲਬ ਉਹਨੂੰ ਕਹਿਣ ਨੂੰ ਸਾਰੇ ਠੀਕ ਹੋ ਸਕਦੇ ਨੇ, ਇੱਕ ਵਾਰੀ ਵਰਤ ਕੇ ਦੇਖੋ।
ਹੋ ਸਕਦੇ, ਹੋ ਸਕਦੇ ਜੀ, ਸਾਡੀ ਗਰੰਟੀ ਵੀ ਲਾ ਲਓ, ਵਾਹਿਗੁਰੂ ਦੀ ਕਿਰਪਾ ਆ ਸਾਡੇ ਤੇ, ਅਸੀਂ ਇਹ ਝੂਠ ਨਹੀਂ ਬੋਲਦੇ। ਹੋਰ ਦੱਸੋ।
ਓਕੇ।
ਮੈਂ ਕਦੀ ਕਿਸੇ ਨੂੰ ਇੰਨੀ ਗੱਲ ਕਦੀ ਕਹੀ ਨਹੀਂ, ਪਰ ਅਸੀਂ ਇਹ ਗਰੰਟੀ ਦਿੰਦੇ, ਇੱਕ ਸਰਵਾਈਕਲਾਂ ਦੀ, ਇੱਕ ਆਪਣੇ ਕੰਮ ਦੀ, ਇੱਕ ਆਹਦੀ। ਤੇ ਉਹ ਵੀ ਵਾਹਿਗੁਰੂ ਦੀ ਦੇਖ ਕਰਾ ਕੇ, ਵਿਸ਼ਵਾਸ ਨਾਲ, ਭਰੋਸੇ ਨਾਲ ਕਿ ਤੁਸੀਂ ਵੀ ਸਾਰੇ ਇਹਨਾਂ ਨੂੰ ਪੀਓਗੇ ਤੇ ਠੀਕ ਰਹੋਗੇ। ਇਹ ਪੂਰਾ ਭਰੋਸਾ ਤੇ ਵਿਸ਼ਵਾਸ ਆ ਸਰ ਸਾਨੂੰ। ਅਸੀਂ ਕੋਈ ਕਿਸੇ ਦੇ ਮਗਰ ਲੱਗ ਕੇ ਨਹੀਂ ਕਹਿੰਦੇ, ਅਸੀਂ ਕੁਛ ਨਹੀਂ ਹਾਂਜੀ, ਸਾਡੇ ਤੇ ਬਹੁਤ ਕਿਰਪਾ ਹੋਈ ਆ।
ਸਹੀ ਹੈ ਗੱਲ ਭੈਣ ਜੀ, ਬਿਲਕੁਲ ਸਹੀ ਹੈ। ਵੀ ਤੁਸੀਂ ਜੇ ਤੁਹਾਨੂੰ ਰਿਜ਼ਲਟ ਆਇਆ ਤਾਂ ਹੀ ਬੋਲ ਰਹੇ ਹੋ।
ਹਾਂ, ਅਸੀਂ ਇਹ ਵੀ ਕਹਿੰਦੇ ਕਿ ਵਾਹਿਗੁਰੂ ਸੱਚੇ ਹਾਂਜੀ।
ਬਹੁਤ ਪਰਿਵਾਰ ਦੋਸਤੋ ਇਹ ਚੀਜ਼ ਸੋਚਦੇ ਨੇ ਵੀ ਪਤਾ ਨਹੀਂ ਕਿਵੇਂ ਬੋਲ ਦਿੰਦੇ ਨੇ ਪਰਿਵਾਰ।
ਨਹੀਂ, ਨਹੀਂ ਭਾਜੀ, ਅਸੀਂ ਨਹੀਂ ਏਦਾਂ ਬੋਲਦੇ। ਅਸੀਂ ਕਹਿੰਦੇ ਕਿ ਭਰੋਸਾ ਤੇ ਵਿਸ਼ਵਾਸ, ਤੇ ਤੁਹਾਨੂੰ ਵੀ ਮੈਂ ਵਿਸ਼ਵਾਸ ਦਿਵਾਉਂਦੀ ਆ ਵੀ ਇੱਕ ਵਾਰੀ ਮਹਾਰਾਜ ਦੀ ਅਰਦਾਸ ਕਰਕੇ ਸਵੇਰੇ ਹੀ ਅਰਦਾਸ ਕਰਨ ਜਾਓ, ਫੇਰ ਸੋਚੋ ਹੁਕਮਨਾਮਾ ਲੈ ਕੇ ਵੀ ਇਹ ਸਾਨੂੰ ਪੀਣਾ ਚਾਹੀਦਾ ਕਿ ਨਹੀਂ। ਅਸੀਂ ਝੂਠ ਨਹੀਂ ਬੋਲਦੇ, ਅਸੀਂ ਉਹਨਾਂ ਦੀ ਰਜ਼ਾ 'ਚ ਰਹਿ ਕੇ ਇਹ ਗੱਲ ਕਹਿੰਦੇ ਹਾਂ। ਮਹਾਰਾਜ ਦੇ ਇੱਧਰ ਹੱਥ ਰੱਖ ਕੇ ਕਹਿੰਦੇ ਮਹਾਰਾਜ ਸਰੂਪ ਮੂਹਰੇ ਵੀ ਮੈਨੂੰ ਬਹੁਤ, ਸਾਨੂੰ ਵਿਸ਼ਵਾਸ ਹੈ ਇਸ ਚੀਜ਼ ਤੇ।
ਠੀਕ ਹੈ ਜੀ।
ਬਹੁਤ ਵਿਸ਼ਵਾਸ ਹੈ ਜੀ।
ਓਕੇ।
ਯਕੀਨ ਹੈ ਜੀ। ਅਸੀਂ ਤਾਂ ਕਹਿੰਦੇ ਭਲਾ ਹੋ ਜਾਊਗਾ ਅੱਗੇ, ਚਲੋ ਦੇਖ ਲਓ ਹਨਾ।
ਧੰਨਵਾਦ ਭੈਣ ਜੀ ਬਹੁਤ ਬਹੁਤ।
Thank you sir.
ਤਾਂ ਦੋਸਤੋ, ਆਪਾਂ ਨੇ ਰਿਜ਼ਲਟ ਸੁਣੇ ਔਰ ਵਧੀਆ ਤਰੀਕੇ ਨਾਲ, ਔਰ ਤੁਸੀਂ ਵੀ ਆਪਣੇ ਦੋਸਤਾਂ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਸਾਰੇ ਇਹਦਾ ਬੈਨੀਫਿਟ ਲੈ ਸਕਣ, ਕਿਉਂਕਿ ਸਰੀਰ ਤੋਂ ਉੱਤੇ ਕੋਈ ਚੀਜ਼ ਨਹੀਂ। ਜਿਹਨੂੰ ਦਿੱਕਤਾਂ ਹੁੰਦੀਆਂ ਨੇ ਉਹਨੂੰ ਪਤਾ ਹੁੰਦਾ ਤਾਂ ਕਿਵੇਂ ਇਸ ਪਰਿਵਾਰ ਦੇ ਵਿੱਚ, ਕਿਉਂਕਿ ਜਦੋਂ ਪਰਿਵਾਰ ਦਾ ਇੱਕ ਜੀਅ ਚਲਿਆ ਜਾਂਦਾ, ਹੌਸਲਾ ਟੁੱਟ ਜਾਂਦਾ, ਉਹ ਟਾਈਮ ਦੇ ਉੱਤੇ ਮਨੋਬਲ ਡਿੱਗ ਜਾਂਦਾ, ਤਾਂ ਕਿਵੇਂ ਸਰਵਿਸ ਪੈਕ ਯੂਜ਼ ਕਰਨ ਨਾਲ ਜ਼ਿੰਦਗੀ ਚੇਂਜ ਹੋ ਗਈ, ਅੱਜ ਨਵਾਂ ਇੱਕ ਤਰ੍ਹਾਂ ਦਾ ਜਨਮ ਹੋਇਆ, ਇੱਕ ਐਨਰਜੀ ਆਈ ਬਾਡੀ ਦੇ ਅੰਦਰ। ਤਾਂ ਦੋਸਤੋ, ਤੁਸੀਂ ਵੀ ਇਹਦਾ ਬੈਨੀਫਿਟ ਲੈ ਸਕਦੇ ਹੋ। ਤਾਂ ਦੋਸਤੋ, ਜਿਵੇਂ ਆਪਾਂ ਨੇ ਰਿਜ਼ਲਟ ਸੁਣੇ ਔਰ ਕਿਵੇਂ ਕਿਵੇਂ ਰਿਜ਼ਲਟ ਆਇਆ ਔਰ ਕਿੰਨੇ ਦਿਨਾਂ 'ਚ ਆਇਆ, ਸਾਰਾ ਆਪਾਂ ਨੇ ਸੁਣ ਲਿਆ। ਔਰ ਦੋਸਤੋ, ਇਹ ਚੀਜ਼ ਕਹਿਣਾ ਜ਼ਰੂਰ ਚਾਹਾਂਗੇ ਵੀ ਬਾਡੀ ਸਰਵਿਸ ਸਰੀਰ ਦੀ ਸਫਾਈ ਆ, ਨਾ ਕੋਈ ਦਵਾਈ। ਬਾਡੀ ਸਰਵਿਸ ਜਿਹੜੇ ਪੰਜ ਜੂਸ ਨੇ, ਇਹਨਾਂ ਨਾਲ ਆਪਾਂ ਦੇਖ ਰਹੇ ਹਾਂ ਨਵੇਂ ਨਵੇਂ ਰਿਜ਼ਲਟ ਆ ਰਹੇ ਨੇ। ਔਰ ਤੁਹਾਨੂੰ ਵੀ ਇੱਕ ਚੀਜ਼ ਕਹਿਣਾ ਚਾਹਾਂਗੇ, ਜਿੰਨੇ ਪਰਿਵਾਰ ਦੇਖ ਰਹੇ ਹੋ, ਅਗਰ ਤੁਹਾਨੂੰ ਕੋਈ ਦਿੱਕਤਾਂ ਨੇ ਜਾਂ ਤੁਸੀਂ ਨਾਰਮਲ ਦੇਖ ਰਹੇ ਹੋ, ਤਾਂ ਵੀ 50 ਦਿਨ ਸਾਲ ਦੇ ਅੰਦਰ ਇੱਕ ਵਾਰੀ ਸਰੀਰ ਦੀ ਸਫਾਈ ਜ਼ਰੂਰ ਕਰਾਓ, ਕਿਉਂਕਿ ਕਾਰਾਂ ਦੀ ਸਰਵਿਸ ਕਰਾਉਂਦੇ ਹਾਂ, ਸਰੀਰ ਪ੍ਰਤੀ ਆਪਾਂ ਅਵੇਅਰ ਨਹੀਂ ਹੁੰਦੇ। ਦੂਸਰੀ ਚੀਜ਼, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਤਾਂ ਤੁਸੀਂ ਇੱਕ ਮੋਟਾ ਜਿਹਾ ਹਿਸਾਬ ਲਾਣਾ, 100 ਦਿਨ ਦਾ ਕੋਰਸ ਆ, ਪਹਿਲਾਂ 50 ਦਿਨ ਦਾ ਯੂਜ਼ ਕਰਨਾ, ਜੇ ਪਹਿਲੇ 50 ਦਿਨ 'ਚ 30% ਤੋਂ ਉੱਤੇ ਰਿਜ਼ਲਟ ਆਇਆ ਤਾਂ ਦੁਬਾਰਾ ਰਿਪੀਟ ਕਰਨਾ। ਇਹ ਧਿਆਨ ਨਾਲ ਗੱਲ ਸਮਝਣ ਵਾਲੀ ਹੈ, ਇਹ ਜੂਸ ਨੇ, ਕੋਈ ਦਵਾਈ ਨਹੀਂ। ਜੇ ਪਹਿਲੇ 50 ਦਿਨ 'ਚ ਰਿਜ਼ਲਟ ਆ ਗਿਆ ਤਾਂ ਅੱਗੇ ਰਿਪੀਟ ਕਰਨਾ। ਤਾਂ ਦੋਸਤੋ, ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। Thank you.